ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਜੇ Pro99 ਦੇ ਨਾਲ ਤੇ ਅਸੀਂ ਅੱਜ ਪਹੁੰਚੇ ਹਾਂ ਜ਼ਿਲ੍ਹਾ ਤਰਨਤਾਰਨ ਦੇ ਵਿੱਚ, ਜਿੱਥੇ ਇੱਕ ਵੀਰ ਵੱਲੋਂ ਪੰਜਾਬੀ ਵਿਰਸੇ ਨੂੰ ਆਪਣਾ ਜਿਹੜਾ ਵਾ ਜੁਗਾੜੂ ਰੇਹੜੀ ਦੇ ਉੱਤੇ ਬੜੇ ਹੀ ਵਧੀਆ ਤਰੀਕੇ ਨਾਲ ਸਾਂਭ ਕੇ ਰੱਖਿਆ ਹੋਇਆ ਵਾ। ਕਿੱਥੋਂ ਦਾ ਉਹ ਵੀਰ ਆ, ਕਿਸ ਪਿੰਡ ਨਾਲ ਸੰਬੰਧਿਤ ਆ ਜ਼ਿਲ੍ਹਾ ਤਰਨਤਾਰਨ ਦੇ ਵਿੱਚੋਂ, ਆਓ ਉਸ ਵੀਰ ਨਾਲ ਤੁਹਾਡੀ ਗੱਲਬਾਤ ਕਰਾਉਂਦੇ ਆ ਤੇ ਨਾਲੇ ਉਹਦੇ ਤੋਂ ਜਾਣਦੇ ਆ ਕੀ ਕੀ ਉਹਨੇ ਇਸ ਜਿਹੜਾ ਜੁਗਾੜੂ ਰੇਹੜੀ ਦੇ ਵਿੱਚ ਪੰਜਾਬੀ ਵਿਰਸੇ ਦਾ ਸਾਂਭ ਕੇ ਰੱਖਿਆ ਹੋਇਆ। ਭਾਜੀ, ਸਭ ਤੋਂ ਪਹਿਲਾਂ ਤੇ ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਆ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਪਹਿਲਾਂ ਮੈਂ ਵੀਰ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਜੋ ਕੀਮਤੀ ਟਾਈਮ ਕੱਢ ਕੇ ਸਾਡੇ ਕੋਲ ਪਹੁੰਚੇ। ਜੀ ਆਇਆਂ ਨੂੰ ਵੀਰ ਜੀ।
ਸਰ, ਮੈਂ ਚਾਹੁੰਦਾ ਸਭ ਤੋਂ ਪਹਿਲਾਂ ਤੇ ਦਰਸ਼ਕਾਂ ਨੂੰ ਆਪਣਾ ਨਾਂ ਦੱਸ ਦਿਓ।
ਨਾਮ ਆਪਣਾ ਭਾਈ ਪਵਨਦੀਪ ਸਿੰਘ ਆ, ਪਿੰਡ ਬ੍ਰਹਮਪੁਰਾ, ਜ਼ਿਲ੍ਹਾ ਤਰਨਤਾਰਨ ਭਾਜੀ।
ਭਾਜੀ, ਤੁਹਾਡਾ ਆਪਾਂ ਜਿਹੜਾ ਵਾ ਜੁਗਾੜੂ ਰੇਹੜੀ ਜਿਹੜੀ ਤੁਸੀਂ ਬਣਾਈ ਆ, ਦੇਖ ਰਹੇ ਆ, ਇਸ ਤੇ ਬਹੁਤ ਵਧੀਆ ਵਿਰਸਾ ਜਿਹੜਾ ਇੱਕ ਹਿਸਾਬ ਦਾ ਕਹਿ ਲਓ ਸਾਂਭ ਕੇ ਰੱਖਿਆ ਹੋਇਆ ਵਾ, ਵੱਖ-ਵੱਖ ਚੀਜ਼ਾਂ ਲਾਈਆਂ ਵਾ, 35 ਅੱਖਰੀ ਊੜਾ ਐੜਾ ਵੀ ਰੱਖਿਆ ਹੋਇਆ ਵਾ, ਸਾਰਾ ਕੁਝ। ਕਿਸ ਤਰ੍ਹਾਂ ਇਹ ਮਨ ਦੇ ਵਿੱਚ ਜਿਹੜਾ ਵਾ ਤੁਹਾਡੇ ਫੁਰਨਾ ਆਇਆ, ਕਿਸ ਤਰ੍ਹਾਂ ਇਹ ਤੁਸੀਂ ਸ਼ੁਰੂ ਕੀਤਾ?
ਇਹ ਮਨ 'ਚ ਭਾਜੀ ਸ਼ੌਂਕ ਸੀ ਕੁਝ ਦੁਨੀਆ ਨੂੰ ਵੱਖਰਾ ਜਿਹਾ ਕਰਕੇ ਵਿਖਾਈਏ। ਜੋ ਆਪਾਂ ਲਾਇਆ ਵੀਰ ਜੀ, ਇਹ ਪੁਰਾਣਾ ਵਿਰਸਾ, ਆਪਣਾ ਪੁਰਾਣਾ ਕਲਚਰ ਆ। ਇਹ ਕਲਚਰ ਵੀਰ ਜੀ ਆਪਣੀ ਨਵੀਂ ਜਨਰੇਸ਼ਨ ਜਿਹੜੀ ਭੁੱਲ ਚੁੱਕੀ ਆ। ਆਪਣਾ ਲਾਇਆ ਤਾਂ ਵੀ ਇਹ ਦੁਨੀਆ ਨੂੰ ਜਗਾਈਏ, ਫੇਰ ਤੋਂ ਪੁਰਾਣਾ ਵੇਲਾ ਲਿਆਈਏ ਭਾਜੀ। ਜਿੱਦਾਂ ਸਾਈਕਲ ਹੀ ਆ ਭਾਈ ਦੋਧੀਆਂ ਵਾਲਾ, ਜਿੱਦਾਂ ਸਾਈਕਲ ਭਾਈ ਦੋਧੀਆਂ ਵਾਲਾ, ਪਹਿਲਾਂ ਦੋਧੀ ਵੀਰ ਆਪਣੇ ਸਾਈਕਲ ਤੇ ਦੁੱਧ ਇਕੱਠਾ ਕਰਦੇ ਹੁੰਦੇ ਸੀ, ਤੁਹਾਨੂੰ ਪਤਾ ਉਦੋਂ ਸਮਾਂ ਵੀ ਸਹੀ ਸੀ, ਖੁਰਾਕਾਂ ਵੀ ਖੁੱਲ੍ਹੀਆਂ ਸੀ, ਉਦੋਂ ਕੰਮ ਵੀ ਮਿਹਨਤੀ ਸੀ। ਹੁਣ ਤੇ ਦੋਧੀ ਦੇ ਭਾਜੀ, ਉਹ ਦੋਧੀ 'ਚ ਬਹੁਤ ਅੰਤਰ ਆ। ਹੁਣ ਦੋਧੀ ਹੈਗੇ ਵੀਰ ਮੋਟਰਸਾਈਕਲ ਗੱਡੀਆਂ ਤੇ ਦੁੱਧ ਇਕੱਠਾ ਕਰਦੇ ਭਾਜੀ। ਇਹਨਾਂ ਚੀਜ਼ਾਂ ਦਾ ਜਿਹੜਾ ਟ੍ਰੈਂਡ ਆ, ਉਹ ਲੋਪ ਹੋ ਚੁੱਕਾ ਭਾਜੀ। ਜਿੱਦਾਂ ਭਾਜੀ ਕੱਚੇ ਘਰਾਂ ਦੇ ਪ੍ਰਿੰਟ ਆ, ਆਹ ਸਵਾਣੀ ਭਾਜੀ ਪੋਚਾ ਲਾ ਰਹੀ ਸੀ। ਹੁਣ ਤੇ ਤਾਂ ਆਪਣੀ ਸਵਾਣੀ ਚੁੱਲ੍ਹੇ ਤੇ ਅੱਗ ਬਾਲ ਰਹੀ ਭਾਜੀ, ਚੁੱਲ੍ਹੇ ਤੇ ਕੰਮ ਕਰਦੀਆਂ ਹੁੰਦੀਆਂ ਸੀ, ਉਦੋਂ ਖੁਰਾਕਾਂ ਖੁੱਲ੍ਹੀਆਂ ਹੁੰਦੀਆਂ, ਹੱਥੀਂ ਕੰਮ ਕਰਨਾ। ਹੁਣ ਵਾਲੀ ਸਵਾਣੀ ਭਾਜੀ ਚੁੱਲ੍ਹੇ ਤੇ ਕੰਮ ਕਰਕੇ ਰਾਜੀ ਨਹੀਂ ਕੋਈ ਨਵੀਂ ਜਨਰੇਸ਼ਨ ਭਾਜੀ। ਜਿੱਦਾਂ ਕੱਚੇ ਘਰ ਹੁੰਦੇ ਸੀ ਭਾਜੀ, ਨੂੰ ਇਕੱਠ ਹੁੰਦਾ ਸੀ, ਇਹਨਾਂ ਕੱਚੇ ਘਰਾਂ 'ਚ ਰਹਿਣਾ, ਇਹਨੂੰ ਲਿੰਮਣਾ ਪੋਚਣਾ, ਉਦੋਂ ਸਮਾਂ ਵੀ ਸਹੀ ਭਾਜੀ, ਲੋਕਾਂ ਦਾ ਵੀ ਇਕੱਠ ਹੁੰਦਾ ਸੀ। ਹੁਣ ਬਦਲਾਅ ਬਹੁਤ ਆ ਚੁੱਕਾ ਵਾ, ਜੋ ਪੁਰਾਣਾ ਕਲਚਰ ਲੋਕ ਭੁੱਲ ਚੁੱਕੇ ਭਾਜੀ, ਜਿੱਦਾਂ ਕੱਚੇ ਘਰਾਂ ਦੇ ਪ੍ਰਿੰਟ ਆ।
ਇੱਧਰਲੇ ਬੰਨੇ ਭਾਜੀ ਕੱਚੇ ਘਰਾਂ ਦੇ ਪ੍ਰਿੰਟ, ਕਿੱਦਾਂ ਉਦੋਂ ਲੋਕ ਇਕੱਠੇ ਹੁੰਦੇ ਹੁੰਦੇ ਸੀ। ਤੇ ਨਾਲ ਆ ਭਾਜੀ ਫੱਟੀ ਲਾਈ ਆਪਾਂ ਸਪੈਸ਼ਲ ਆਰੇ ਚੋਂ ਕਢਾਈ, ਜਿੱਦਾਂ ਭਾਜੀ ਫੱਟੀ ਹੈ ਨਾ, ਇਹ ਸਪੈਸ਼ਲ ਆਰੇ ਚੋਂ ਕਢਾਈ। ਕਿੱਦਾਂ ਸਰਕਾਰੀ ਸਕੂਲ ਵਿੱਚ ਪੜ੍ਹਦੇ ਹੁੰਦੇ ਆ ਤੇ ਫੱਟੀ ਤੇ ਲਿਖਣਾ, ਕਲਮ ਨਾਲ ਲਿਖਣਾ, ਗਾਚੀ ਨਾਲ ਮਿਟਾਉਣਾ ਭਾਜੀ। ਤੇ ਕਿੱਦਾਂ ਭਾਜੀ ਸਾਈਕਲ ਹੁੰਦਾ ਸੀ, ਪੁਰਾਣੇ ਸਾਈਕਲ ਹੁੰਦੇ ਸੀ, ਕਿੱਦਾਂ ਹੁਣ ਇਹ ਚੀਜ਼ਾਂ ਲੋਪ ਹੋ ਚੁੱਕੀਆਂ ਵਾ। ਜਿੱਦਾਂ ਪਹਾੜੇ ਲਿਖਾਏ ਆ, ਮੰਨ ਲਓ ਹੁਣ ਤੇ ਟੇਬਲ ਚੱਲ ਗਏ, ਪਹਾੜੇ ਤੇ ਹੁਣ ਭਾਜੀ ਸਮੇਂ ਦੇ ਹਿਸਾਬ ਨਾਲ ਚੀਜ਼ਾਂ ਭੁੱਲ ਚੁੱਕੇ ਆ। ਪੰਜਾਬੀ ਪੜ੍ਹੋ, ਪੰਜਾਬੀ ਲਿਖੋ। ਨਾਲ ਭਾਜੀ ਇੰਡੀਆ ਦਾ ਆਪਾਂ ਤਿਰੰਗਾ ਲਾਇਆ ਭਾਜੀ। ਇੱਧਰਲੇ ਬੰਨੇ ਭਾਜੀ ਮਧਾਣੀ ਆ, ਆਹ ਭਾਜੀ ਮਧਾਣੀ ਦਾ ਡਿਜ਼ਾਈਨ ਆ। ਉਦੋਂ ਸਵਾਣੀਆਂ ਹੱਥੀਂ ਕੰਮ ਕਰਦੀਆਂ ਹੁੰਦੀਆਂ, ਖੁਰਾਕਾਂ ਵੀ ਖੁੱਲ੍ਹੀਆਂ ਹੁੰਦੀਆਂ ਸੀ। ਹੁਣ ਵਾਲੀ ਮਧਾਣੀ 'ਚ ਤੇ ਇਸ ਮਧਾਣੀ 'ਚ ਭਾਜੀ ਬਹੁਤ ਅੰਤਰ ਆ। ਹੁਣ ਮਧਾਣੀਆਂ ਹੈਗੀਆਂ ਵਾ, ਯਾਨੀ ਕਿ ਬੱਤੀ ਚੱਲਣ ਵਾਲੀਆਂ। ਇਹ ਜੋ ਪੁਰਾਣਾ ਵਿਰਸਾ, ਇਹ ਭਾਜੀ ਲੋਪ ਹੋ ਚੁੱਕਾ ਵਾ। ਜਿੱਦਾਂ
ਹੋਰ ਕੀ ਕੀ ਜਿਹੜਾ ਵਾ ਤੁਸੀਂ ਇਹਦੇ ਵਿੱਚ ਲਗਾਇਆ ਵਾ, ਦਰਸ਼ਕਾਂ ਨੂੰ ਮੈਂ ਕਹਾਂਗਾ ਚੰਗੀ ਤਰ੍ਹਾਂ ਇਹਦੀ ਡਿਟੇਲ ਵੀ ਦੇ ਦਿੱਤੀ ਜਾਵੇ। ਨਾਲ ਦੀ ਨਾਲ ਕੈਮਰਾਮੈਨ ਨੂੰ ਕਹਾਂਗਾ ਤਸਵੀਰਾਂ ਵੀ ਜਿਹੜੀਆਂ ਵਾ ਦਰਸ਼ਕਾਂ ਨੂੰ ਦਿਖਾਈਆਂ ਜਾਣ। ਪੰਜਾਬੀ ਮਾਂ ਬੋਲੀ ਲਿਖਿਆ ਹੋਇਆ ਵਾ ਭਾਜੀ, ਮਾੜਾ ਜਿਹਾ ਵੀ ਦਰਸ਼ਕਾਂ ਨੂੰ ਦੱਸ ਦਿੱਤਾ ਜਾਵੇ।
ਪੰਜਾਬੀ ਮਾਂ ਬੋਲੀ ਭਾਜੀ ਲਿਖਿਆ, ਅੱਜ ਉਹ ਟ੍ਰੈਂਡ ਪੰਜਾਬੀ ਦਾ ਯਾਨੀ ਕਿ ਖਤਮ ਹੁੰਦਾ ਜਾਂਦਾ ਵਾ। ਉਧਰਲੇ ਬੰਨੇ ਲਿਖਿਆ ਭਾਜੀ ਪੰਜਾਬੀ ਦੀ ਸ਼ਾਨ ਵੱਖਰੀ, ਫੱਟੀਆਂ ਕਢਾਈਆਂ ਵਾ, ਫੱਟੀਆਂ ਲਿਖਿਆ ਪੰਜਾਬੀ ਦੀ ਸ਼ਾਨ ਵੱਖਰੀ, ਰੰਗਲਾ ਪੰਜਾਬ, ਜੋ ਐ ਫੱਟੀ ਤੇ ਰੰਗਲਾ ਪੰਜਾਬ ਲਿਖਿਆ ਭਾਜੀ। ਆਵੇ ਇਹ ਬੰਨੇ ਨਾਲ ਆ ਸਵਾਣੀ ਭਾਜੀ, ਕੱਚੇ ਘਰ ਹੁੰਦੇ ਸੀ, ਪੋਚਾ ਲਾ ਰਹੇ ਸੀ ਭਾਜੀ ਥੱਲੇ। ਇਹ ਉਦੋਂ ਸਮਾਂ ਵੀ ਸਹੀ ਹੁੰਦਾ, ਸਵਾਣੀਆਂ ਹੱਥੀਂ ਕੰਮ ਕਰਦੀਆਂ ਹੁੰਦੀਆਂ ਸੀ। ਹੁਣ ਵਾਲੀ ਸਵਾਣੀ ਨੂੰ ਕਿਸੇ ਨੂੰ ਪੋਚਾ ਮਾਰ ਕੇ ਕਹਿ ਦੋ ਭਾਜੀ, ਉਹਨੇ ਕੰਮ ਹੀ ਨਹੀਂ ਕਰਨਾ ਧੁੱਪੇ। ਨਾਲ ਭਾਜੀ ਉਧਰਲੇ ਬੰਨੇ ਘਰਾਂ ਦੇ ਪ੍ਰਿੰਟ ਆ। ਉਤਲੇ ਬੰਨੇ ਭਾਜੀ 35 ਅੱਖਰੀ ਆ ਊੜਾ ਐੜਾ, ਜੋ ਨਵੀਂ ਜਨਰੇਸ਼ਨ ਆਪਣੀ 35 ਅੱਖਰੀ ਭੁੱਲ ਚੁੱਕੀ ਆ। ਮੇਰਾ ਸੋਹਣਾ ਦੇਸ਼ ਪੰਜਾਬ, ਉਹ ਆਪਣੀ ਸਵਾਣੀ ਭਾਜੀ ਚੁੱਲ੍ਹੇ ਤੇ ਕੰਮ ਕਰ ਰਹੀ ਕਿੱਦਾਂ। ਉਧਰਲੇ ਬੰਨੇ ਭਾਜੀ ਲਾਲਟੈਨ ਆ, ਖਿੜੀਆਂ ਵਾ, ਹੋਰ ਵੀ ਰਿੜਕਣਾ ਵਾ, ਤਵਾ ਵਾ, ਮਧਾਣੀ ਆ। ਉਹ ਜਿਹੜੇ ਜਿੱਦਾਂ ਲਾਲਟੈਨ ਮੰਨ ਲਓ, ਉਦੋਂ ਆਪਣਾ ਭਾਈ ਸਮਾਂ ਵੀ ਸਹੀ ਹੁੰਦਾ ਸੀ, ਬੱਤੀ ਦਾ ਟ੍ਰੈਂਡ ਉਦੋਂ ਘੱਟ ਸੀ। ਉਹ ਲਾਲਟੈਨ ਜਦੋਂ ਬੱਤੀ ਚੱਲ ਜਾਣੀ, ਲਾਲਟੈਨ ਨੂੰ ਜਗਾਉਣਾ ਭਾਜੀ, ਜਾਂ ਦੀਵਾ ਹੋਣਾ। ਹੁਣ ਉਸ ਸਮੇਂ ਦੇ ਹਿਸਾਬ ਨਾਲ ਬੱਤੀ ਚੱਲ ਜਾਣੀ, ਲਾਲਟੈਨ ਜਗਾਉਣੀ ਜਾਂ ਦੀਵੇ ਨੂੰ ਅੱਗ ਲਾ ਕੇ ਜਗਾਉਣਾ ਭਾਜੀ। ਹੁਣ ਘਰ ਘਰ ਇਨਵਰਟਰ ਆ, ਜਨਰੇਟਰ ਦਾ ਪ੍ਰਬੰਧ ਆ ਗਿਆ। ਇਹ ਚੀਜ਼ਾਂ ਜੋ ਪੁਰਾਣਾ ਪਿਛੋਕੜ ਆ, ਇਹ ਭਾਈ ਲੋਪ ਹੋ ਚੁੱਕਿਆ ਵਾ।
ਅੱਛਾ, ਇੱਕ ਚੀਜ਼ ਆਹ ਦੇਖੀ ਜਾ ਰਹੀ ਆ, ਪੁਰਾਣਾ ਮੰਜਾ ਜਿਹੜਾ ਵਾ ਹੁੰਦਾ ਸੀ, ਉਹ ਵੀ ਕੈਮਰਾਮੈਨ ਨੂੰ ਕਿਹਾ ਜਾਏਗਾ ਤਸਵੀਰਾਂ ਕਲੋਜ਼ ਕਰਕੇ ਦਿਖਾ ਦਿੱਤੀਆਂ ਜਾਣ, ਔਰ ਚਰਖਾ ਵੀ, ਇਹਦੇ ਬਾਰੇ ਵੀ ਭਾਜੀ ਥੋੜ੍ਹਾ ਜਿਹਾ ਦੱਸ ਦਿਓ।
ਇਹ ਪਲੰਘ ਹੁੰਦੇ ਸੀ ਭਾਜੀ, ਪਹਿਲਾਂ ਹੁੰਦੇ ਸੀ ਉਦੋਂ, ਇਹ ਪੁਰਾਣੇ ਪਲੰਘ ਆਪਣੇ ਪਹਿਲਾਂ ਚੱਲਦੇ ਹੁੰਦੇ ਸੀ, ਹੁਣ ਘਰਾਂ ਦੀ ਸ਼ਾਨ ਹੁੰਦੇ ਸੀ। ਹੁਣ ਇਹ ਭਾਜੀ ਸਾਰੀਆਂ ਚੀਜ਼ਾਂ ਲੋਪ ਹੋ ਚੁੱਕੀਆਂ ਵਾ। ਹੁਣ ਇਹ ਪਲੰਘ ਭਾਜੀ ਟਾਵਾਂ ਟਾਵਾਂ, ਉਹ ਜਿੱਦਾਂ ਚਰਖਾ ਵਾ, ਚਰਖਾ ਆਪਣਾ ਸਵਾਣੀਆਂ ਤੋਂ ਹੱਥੀਂ ਕੰਮ ਕਰਦੀਆਂ ਨੇ, ਹੱਥੀਂ ਨੂੰ ਚਰਖੇ ਨੂੰ ਕੱਤਣਾ, ਰੂਣਾ ਭਾਜੀ ਇਹਨੂੰ। ਹੁਣ ਵਾਲੀ ਸਵਾਣੀਆਂ ਤੇ ਉਸ ਸਵਾਣੀਆਂ 'ਚ ਬਹੁਤ ਫਰਕ ਆ। ਹੁਣ ਚਰਖੇ ਦਾ ਟ੍ਰੈਂਡ ਹੀ ਭਾਜੀ ਲੋਪ ਹੋ ਚੁੱਕਾ ਵਾ। ਜਿੱਦਾਂ ਥੱਲੇ ਭਾਜੀ ਆਪਣੇ ਕੱਚੇ ਘਰਾਂ ਦੇ ਪ੍ਰਿੰਟ ਵਾ, ਆਹ ਸਾਰੇ ਪ੍ਰਿੰਟ ਲਾਏ ਭਾਜੀ ਆਪਾਂ। ਨਾਲ ਗੱਡਾ, ਜਿੱਦਾਂ ਪਹਿਲਾਂ ਗੱਡਾ ਹੁੰਦਾ ਸੀ, ਹੁਣ ਤੇ ਚਲੋ ਗੱਡਾ ਵੀ ਤੁਹਾਨੂੰ ਪਤਾ ਇਹ ਚੀਜ਼ਾਂ ਲੋਪ ਹੋ ਚੁੱਕੀਆਂ ਵਾ। ਜਿੱਦਾਂ ਪ੍ਰਿੰਟ ਭਾਜੀ ਆਪਣੇ ਲਾਏ ਆ, ਆਹ ਪ੍ਰਿੰਟ ਲਾਇਆ, ਉਦੋਂ ਪਰਿਵਾਰ ਸਾਂਝਾ ਹੁੰਦਾ ਸੀ, ਇੱਕ ਥਾਂ ਰੋਟੀ ਬਹਿ ਕੇ ਖਾਂਦੇ ਹੁੰਦੇ ਸੀ ਭਾਜੀ ਆਹ ਪ੍ਰਿੰਟ ਨਾਲ। ਹੁਣ ਤੇ ਚਲੋ ਇਹ ਚੀਜ਼ਾਂ ਦਾ ਲੋਪ ਹੀ ਹੋ ਚੁੱਕੀਆਂ ਭਾਜੀ। ਇੱਧਰਲੇ ਬੰਨੇ ਕਿਸਾਨ ਬਲਦਾਂ ਨਾਲ ਖੇਤੀ ਕਰਦੇ ਹੁੰਦੇ ਸੀ ਭਾਜੀ, ਆਹ ਕਿਸਾਨ, ਉਦੋਂ ਸਮਾਂ ਵੀ ਸਹੀ ਹੁੰਦਾ, ਖੁਰਾਕਾਂ ਵੀ ਖੁੱਲ੍ਹੀਆਂ ਹੁੰਦੀਆਂ ਸੀ। ਹੁਣ ਭਾਜੀ ਬਲਦ ਨਹੀਂ ਛੇਤੀ ਕੀਤਾ, ਇਹ ਚੀਜ਼ਾਂ ਵੀ ਲੋਪ ਹੋ ਗਈਆਂ, ਬਲਦ ਵੀ ਲੋਪ ਹੋ ਚੁੱਕੇ, ਹਲ ਵੀ ਲੋਪ ਹੋ ਚੁੱਕੇ ਭਾਜੀ।
ਆਹ ਪੰਜਾਬੀ ਫਿਲਮ ਬਣੀ ਸੀ ਭਾਈ ਦਿਲਾਂ ਦੇ ਸੌਦੇ, ਉਹਦੇ ਵਿੱਚ ਸੀਨ ਹੋਇਆ ਭਾਈ ਆਪਣਾ ਆਹ ਨਾਲ ਆਪਣੀਆਂ ਦੋ ਛੋਟੀਆਂ ਬੇਟੀਆਂ ਵਾ, ਚਾਚਾ ਬਿਸ਼ਨਾ ਹੋਣੀ, ਭਾਈ ਗੱਬਰ ਹੋਣੀ, ਹੋਰ ਵੀ ਫਿਲਮੀ ਸਟਾਰ ਸੀ ਭਾਜੀ। ਜਿੱਦਾਂ ਤੁਹਾਨੂੰ ਪਤਾ ਇੱਦਾਂ ਕੱਚੇ ਘਰ ਹੋਣੇ, ਪਹਿਲਾਂ ਇਕੱਠਾ ਰਹਿਣਾ, ਇਕੱਠ ਰਹਿਣਾ ਹੁੰਦਾ ਸੀ, ਇਹਨਾਂ ਲਿੰਬਣਾ ਪੋਚਣਾ। ਹੁਣ ਇਹ ਚੀਜ਼ਾਂ ਦਾ ਭਾਈ ਟ੍ਰੈਂਡ ਜੋ ਖਤਮ ਹੋ ਚੁੱਕਾ ਵਾ। ਇੱਧਰਲੇ ਬੰਨੇ ਭਾਈ ਅਸਮਾਨੀ ਨਲਕਾ ਗੇਰ ਰਹੀ ਆ, ਹੁਣ ਤੇ ਚਲੋ ਨਲਕਾ ਭਾਈ ਲੋਪ ਹੋ ਚੁੱਕਾ ਵਾ, ਨਲਕਾ ਵੀ ਹੁਣ ਟਾਵਾਂ ਟਾਵਾਂ ਰਹਿ ਗਿਆ ਭਾਜੀ। ਇੱਧਰਲੇ ਬੰਨੇ ਫੱਟੀ ਆ ਭਾਜੀ, ਆ ਸਰਕਾਰੀ ਸਕੂਲ ਵਿੱਚ ਪੜ੍ਹਦੇ ਹੁੰਦੇ ਹਾਂ, ਉਦੋਂ ਇਹ ਫੱਟੀਆਂ ਭਾਈ ਚੱਲਦੀਆਂ ਹੁੰਦੀਆਂ ਸੀ। ਇੱਧਰਲੇ ਬੰਨੇ ਭਾਜੀ ਆਪਣੇ ਕਿਸਾਨਾਂ ਵੀਰਾਂ ਦਾ ਝੰਡਾ ਵਾ, ਕਿਸਾਨ ਵੀਰ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਭਾਜੀ। ਇਹ ਆਪਾਂ ਖੁਦ ਵੀ ਕਿਸਾਨ ਆ ਭਾਜੀ, ਕਿਸਾਨਾਂ ਨੂੰ ਪਿਆਰ ਕਰਦੇ ਹਾਂ। ਇਹ ਚੀਜ਼ਾਂ ਜੋ ਪੁਰਾਣਾ ਪਿਛੋਕੜ ਆ, ਇਹ ਭਾਈ ਲੋਪ ਹੋ ਚੁੱਕਿਆ ਵਾ। ਆਹ ਜਾਂ ਭਾਈ ਚੱਕੀ ਆ, ਹੁਣ ਦੀ ਚੱਕੀ 'ਚ ਤੇ ਉਹ ਚੱਕੀ 'ਚ ਭਾਜੀ ਬਹੁਤ ਅੰਤਰ ਹੁੰਦਾ। ਉਦੋਂ ਖੁਰਾਕਾਂ ਖੁੱਲ੍ਹੀਆਂ ਹੁੰਦੀਆਂ ਸੀ, ਮੰਨ ਲਓ ਸੱਥਾਂ ਵਿੱਚ ਪੁਰਾਣੇ ਬਜ਼ੁਰਗ ਬਹਿੰਦੇ ਹੁੰਦੇ ਸੀ, ਕੰਮ ਕਰਦੇ ਹੁੰਦੇ ਸੀ। ਤੇ ਹੁਣ ਵਾਲੀਆਂ ਚੱਕੀਆਂ ਤੇ ਚੱਕੀ 'ਚ ਬਹੁਤ ਅੰਤਰ, ਹੁਣ ਚੱਕੀਆਂ ਹੈਗੀਆਂ ਵਾ, ਹੁਣ ਬੱਤੀ ਦਾ ਟ੍ਰੈਂਡ ਹੈਗਾ ਭਾਜੀ, ਉਦੋਂ ਹੱਥੀਂ ਕਰਦੇ ਹੁੰਦੇ ਸੀ। ਜਿੱਦਾਂ ਚਰਖਾ ਭਾਜੀ, ਇਹ ਚਰਖੇ ਆ, ਇਹ ਚੀਜ਼ਾਂ ਸਾਰੀਆਂ ਲੋਪ ਹੋ ਚੁੱਕੀਆਂ ਭਾਜੀ। ਇਹ ਚੀਜ਼ਾਂ ਨੂੰ ਲੋਕੀ ਤਰਸਦੇ ਆ ਵੇਖਣ ਤੋਂ।
ਇਹ ਜਿਹੜੀਆਂ ਚੀਜ਼ਾਂ ਤੁਸੀਂ ਜਿਹੜੀਆਂ ਕੱਲੀਆਂ ਕੱਲੀਆਂ ਇਕੱਠੀਆਂ ਕੀਤੀਆਂ, ਤੁਹਾਨੂੰ ਟਾਈਮ ਵੀ ਕਾਫੀ ਲੱਗਾ ਹੋਵੇਗਾ, ਕਿੱਥੋਂ ਕਿੱਥੋਂ ਲੱਭੀਆਂ ਚੀਜ਼ਾਂ, ਤੁਹਾਨੂੰ ਮਿਹਨਤ ਵੀ ਕਾਫੀ ਲੱਗੀ ਹੋਊਗੀ?
ਮਿਹਨਤ ਤੇ ਭਾਜੀ ਕਾਫੀ ਲੱਗੀ ਆ। ਇਹ ਸਮਾਨ ਸ੍ਰੀ ਅਨੰਦਪੁਰ ਸਾਹਿਬ ਤੋਂ ਲਿਆਏ ਹਾਂ, ਕੁਛ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਲਿਆਏ ਹਾਂ ਭਾਜੀ। ਇਹ ਆਪਾਂ ਭਾਜੀ ਆਪਦੀ ਦਿਮਾਗ ਦੀ ਕਲਾ ਵਰਤੀ ਆ ਵੀ ਇਹ ਚੀਜ਼ਾਂ ਜੋ ਲਾਈਆਂ ਆਪਾਂ, ਪੁਰਾਣਾ ਪਿਛੋਕੜ ਇਹ ਲੋਕ ਭੁੱਲ ਚੁੱਕੇ ਆ। ਇਹ ਆਪਾਂ ਲਾਈਆਂ ਵੀ ਇਹਨੂੰ ਪੁਰਾਣਾ ਵੇਲਾ ਦੁਬਾਰਾ ਤੋਂ ਲਾਈਏ, ਲੋਕਾਂ ਨੂੰ ਜਗਾਈਏ ਭਾਜੀ ਤੇ ਘਰ ਘਰ ਸਾਈਕਲ ਦੋਧੀਆਂ ਵਾਲੇ ਲਿਆਈਏ।
ਕਈ ਲੋਕ ਤੁਹਾਡੀ ਗੱਡੀ ਨੂੰ ਵੇਖਣਾ ਚਾਹੁੰਦੇ ਨੇ, ਤੁਹਾਨੂੰ ਵੇਖਣਾ ਚਾਹੁੰਦੇ ਨੇ, ਵੀਡੀਓ ਵੀ ਤੁਹਾਡੀਆਂ ਦੇਖਦੇ ਹੋਣਗੇ। ਉਹ ਤੁਹਾਨੂੰ ਅਗਰ ਮਤਲਬ ਕਿ ਮੰਨ ਲਓ ਕੰਮ ਦੇਣਾ ਚਾਹਣ, ਤੁਹਾਡੇ ਇਸ ਕਿੱਤੇ ਤੋਂ, ਵਿਰਸੇ ਨੂੰ ਸਾਂਭ ਕੇ ਰੱਖੇ ਇਸ ਤੋਂ ਖੁਸ਼ ਹੋ ਕੇ ਕੁਝ ਸਮਾਜ ਸੇਵੀ ਸੰਸਥਾਵਾਂ ਕਿਸ ਤਰ੍ਹਾਂ ਤੁਹਾਡੇ ਨਾਲ ਕੰਟੈਕਟ ਕਰ ਸਕਦੀਆਂ?
ਆਪਣਾ ਕਨੈਕਟ ਵੀਰ ਜੀ, ਆਪਣਾ ਫੋਨ ਨੰਬਰ ਆ 99159 36205 ਭਾਜੀ। ਨਾਮ ਆਪਣਾ ਪਵਨਦੀਪ ਸਿੰਘ ਆ, ਪਿੰਡ ਬ੍ਰਹਮਪੁਰਾ, ਜ਼ਿਲ੍ਹਾ ਤਰਨਤਾਰਨ ਭਾਜੀ। ਫੋਨ ਨੰਬਰ 99159 36205।
ਤੇ ਭਾਜੀ, ਹੁਣ ਤੱਕ ਤੁਹਾਨੂੰ ਕਿਸੇ ਸਮਾਜ ਸੇਵੀ ਸੰਸਥਾ ਵੱਲੋਂ ਜਾਂ ਕਿਸੇ ਕਹਿ ਲਓ ਕਿਸੇ NRI ਵੀਰ ਵੱਲੋਂ ਤੁਹਾਡੇ ਇਸ ਕੰਮ ਤੋਂ ਖੁਸ਼ ਹੋ ਕੇ ਤੁਹਾਨੂੰ ਸਨਮਾਨਿਤ ਕੀਤਾ?
ਆਪਣਾ ਭਾਈ ਸਨਮਾਨ ਤੋਂ ਆਇਆ ਸਭਰਾਵਾਂ ਦੀ ਧਰਤੀ ਤੇ ਬਾਬਾ ਸਾਹਬ ਸਿੰਘ ਜੀ ਸਭਰਾ ਜੋ ਜਥੇਬੰਦੀ ਦੇ ਬਾਬਾ ਜੀ ਪ੍ਰਧਾਨ ਨੇ, ਆਪਣਾ ਵੱਡਾ ਵੀਰ ਹਰਪ੍ਰੀਤ ਸਭਰਾ, ਨਗਰ ਪੰਚਾਇਤ ਸਭਰਾ ਭਾਜੀ, ਉਹਨਾਂ ਨੇ ਆਪਣਾ ਸਨਮਾਨ 5100 ਰੁਪਏ ਨਾਲ ਕੀਤਾ ਭਾਜੀ ਸਭਰਾਵਾਂ ਦੀ ਧਰਤੀ ਤੇ। ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਹਾਂ, ਰੱਬ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਭਾਜੀ।
ਸੰਘਾ ਸਾਹਿਬ ਵੀ ਤੁਹਾਨੂੰ ਮਿਲਣ ਵਾਸਤੇ ਆਏ ਆ, ਉਹਨਾਂ ਨੂੰ ਧੰਨਵਾਦ ਦੇ ਰੂਪ ਚ ਕੀ ਕਹੋਗੇ?
ਸੰਘਾ ਸਾਹਿਬ ਦਾ ਮੈਂ ਭਾਜੀ ਬਹੁਤ ਬਹੁਤ ਧੰਨਵਾਦ ਕਰਦਾ ਜੋ ਕੀਮਤੀ ਟਾਈਮ ਕੱਢ ਕੇ ਸਾਡੇ ਕੋਲ ਪਹੁੰਚੇ। ਜੀ ਆਇਆਂ ਨੂੰ, ਬਹੁਤ ਹੀ ਵਧੀਆ ਇਨਸਾਨ ਆ ਭਾਜੀ ਕਸ਼ਮੀਰ ਸਿੰਘ ਸੰਘਾ ਬਾਊ, ਉਹ ਵਧੀਆ ਆਪਣੇ ਵੱਡੇ ਵੀਰ ਜੀ ਨੇ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਕੀਮਤੀ ਟਾਈਮ ਕੱਢ ਕੇ ਸਾਡੇ ਕੋਲ ਪਹੁੰਚੇ ਨੇ। ਵਾਹਿਗੁਰੂ ਉਹਨਾਂ ਦੀ ਚੜ੍ਹਦੀ ਕਲਾ ਕਰੇ।
ਕੀ ਇਹਦੇ ਤੇ ਕੀ ਕਿੱਤਾ ਕੀ ਕਰਦੇ ਜੇ? ਬੱਚਿਆਂ ਨੂੰ ਸਕੂਲ ਛੱਡਣ ਜਾਂਦੇ ਜੇ ਜਾਂ ਉਸ ਤੋਂ ਬਿਨਾਂ ਹੋਰ ਵੀ ਕੁਝ?
ਆਪਾਂ ਭਾਜੀ ਬੱਚਿਆਂ ਨੂੰ ਛੱਡਣ ਵੀ ਜਾਈਦਾ ਵਾ, ਬਾਕੀ ਆਪਣਾ ਕੰਮ ਵਾਹਿਗੁਰੂ ਦੀ ਕਿਰਪਾ ਨਾਲ ਭਾਜੀ ਫੋਨ ਤੇ ਹੀ ਆ, ਸੰਗਤ ਪਿਆਰ ਦਿੰਦੀ, ਸੰਗਤ ਦੇ ਆਸਰੇ ਤੁਰੇ ਫਿਰਦੇ ਆ। ਜਦੋਂ ਫੋਨ ਆ ਜਾਂਦਾ ਭਾਜੀ ਕੰਮ ਨਿਕਲ ਜਾਈਦਾ ਵਾ। ਜਿੱਦਾਂ ਆਪਾਂ ਸੰਗਤ ਹੁਣ ਆਪਣੀਆਂ ਕਾਫੀ ਵੀਡੀਓ ਵਾਇਰਲ ਹੋ ਚੁੱਕੀਆਂ, ਸੰਗਤ ਆਪਾਂ ਨੂੰ ਪਿਆਰ ਕਰਦੀ ਆ। ਜਦੋਂ ਸੰਗਤ ਪਿੰਡਾਂ ਵਿੱਚ ਸੱਦਦੀ ਭਾਜੀ ਆਪਾਂ ਨੂੰ, ਉਦੋਂ ਆਪਾਂ ਜਾਈਦਾ। ਮੈਂ ਥੋੜ੍ਹੇ ਕੁ ਦਿਨ ਹੋ ਗਏ ਡੱਲਵਾਂ ਪਿੰਡ ਭਾਜੀ, ਉੱਥੋਂ ਦੀ ਸੰਗਤ ਦਾ ਫੋਨ ਆਇਆ, ਉੱਥੇ ਗਏ ਹਾਂ। ਉੱਥੇ ਸਰਕਾਰੀ ਸਕੂਲ ਵਿੱਚ ਜਾ ਕੇ ਪ੍ਰਚਾਰ ਕੀਤਾ ਭਾਜੀ, ਉਹਨਾਂ ਨੂੰ ਮਿਲ ਕੇ ਵਧੀਆ ਲੱਗਾ।
ਧੰਨਵਾਦ ਭਾਜੀ ਸਾਡੇ ਨਾਲ ਗੱਲਬਾਤ ਕਰਨ ਲਈ ਔਰ ਇਸ ਪੰਜਾਬੀ ਵਿਰਸੇ ਬਾਰੇ ਜਾਣਕਾਰੀ ਦੇਣ ਲਈ।
ਧੰਨਵਾਦ ਵੀਰ ਜੀ ਤੁਹਾਡਾ ਬਹੁਤ ਬਹੁਤ।
ਸੰਘਾ ਸਾਹਿਬ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਉਹ ਵੀ ਇਸ ਨੂੰ ਵੇਖ ਕੇ ਬਹੁਤ ਪ੍ਰਭਾਵਿਤ ਹੋਏ ਨੇ ਤੇ ਵੀਰ ਨੂੰ ਮਿਲਣ ਵਾਸਤੇ ਉਚੇਚੇ ਤੌਰ ਤੇ ਇੱਥੇ ਉਹ ਪੁੱਜੇ ਨੇ। ਪਹਿਲਾਂ ਸੰਘਾ ਸਾਹਿਬ ਨਾਲ ਗੱਲਬਾਤ ਕਰਦੇ ਹਾਂ। ਸੰਘਾ ਸਾਹਿਬ, ਸਭ ਤੋਂ ਪਹਿਲਾਂ ਤੇ ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ।
ਬਹੁਤ ਧੰਨਵਾਦ ਜੀ ਤੁਹਾਡਾ, ਬਹੁਤ ਵਧੀਆ।
ਸੰਘਾ ਸਾਹਿਬ, ਵੀਰ ਵੱਲੋਂ ਜੁਗਾੜੂ ਰੇਹੜੀ ਤਿਆਰ ਕੀਤੀ ਗਈ ਆ, ਕੀ ਕਹਿਣਾ ਚਾਹੋਗੇ? ਵਿਰਸੇ ਨੂੰ ਸੰਭਾਲਿਆ ਵਾ।
ਪੁਰਾਣਾ ਸੱਭਿਆਚਾਰ ਬ੍ਰਹਮਪੁਰਾ ਸਾਹਿਬ ਦੇ ਪਿੰਡੋਂ ਆ ਜਥੇਦਾਰ, ਬੜੀ ਤਗੜੀ ਮਿਹਨਤ ਕਰਦੇ ਆ। ਚਲੋ ਵਿਚਾਰੇ ਹਰ ਕੋਈ ਚੀਜ਼ ਦੀ ਕਰਦੇ, ਸੱਭਿਆਚਾਰ ਕਿਹੜਾ ਪੁਰਾਣਾ ਸਾਂਭ ਕੇ ਰੱਖਿਆ, ਬੜੀ ਤਗੜੀ ਗੱਲ ਆ, ਠੀਕ ਹੈ ਨਾ? ਤੇ ਕਿੱਦਣ ਕਹੋ, ਕਿੱਦਣ ਕਹੋ, ਕਿੱਦਣ ਕਹੋ, ਕਿੱਦਣ ਕਹੋ ਕਰਾ ਕੇ ਰੱਖੀ ਆ ਪੂਰੀ ਇਹਨੇ, ਹੈਂ, ਪੂਰੀ ਅੱਤ ਕਰਾਈ ਹੋਈ ਆ। ਕਭੀ ਨੀ ਬਾਊ, ਕਭੀ ਨੀ ਬਾਊ, ਕਭੀ ਨੀ ਬਾਊ, ਪੂਰਾ ਸੱਭਿਆਚਾਰ ਇਹਨੇ ਸਾਂਭ ਕੇ ਰੱਖਿਆ ਆ ਪੂਰੀ। ਕਿੱਦਣ ਕਹੋ, ਕਿੱਦਣ ਕਹੋ, ਉਦਣ ਹੀ ਕਹੋ। ਇਹੋ ਜਿਹਾ ਸੱਭਿਆਚਾਰ ਕਿਹੜਾ ਨਾ ਬੜਾ ਸਾਂਭ ਕੇ ਰੱਖਿਆ ਵੀਰ ਨੇ। ਤੇ ਇਹੋ ਜਿਹਾ ਮੈਂ ਕਹਿੰਦਾ ਘੱਟ ਕਿਤੇ ਮਿਲਦਾ, ਇਹੋ ਜਿਹੀਆਂ ਚੀਜ਼ਾਂ ਮਿਲਦੀਆਂ ਆ। ਕਿਸ ਤਰ੍ਹਾਂ ਇਹਨੇ ਉਹ ਸਾਈਕਲ ਆ, ਦੁੱਧ ਦੇ ਪਿੱਛੇ ਡਿੱਗੀਆਂ ਟੰਗੀਆਂ ਸਾਈਕਲ ਤੇ, ਸਾਰਾ ਇਤਿਹਾਸ ਪੁਰਾਣਾ ਇਹਨੇ ਪੂਰਾ ਰੱਖਿਆ ਆ। ਪਰ ਉਹ ਪਿੰਡਾਂ 'ਚ ਲੈ ਕੇ ਜਾਂਦਾ, ਲੋਕ ਇਹਦੇ ਨਾਲ ਖੁਸ਼ ਹੁੰਦੇ ਆ। ਮੈਨੂੰ ਵਿਚਾਰੇ ਨੂੰ ਫੋਨ ਕਰਦੇ ਨੂੰ 6 ਮਹੀਨੇ ਹੋ ਗਏ ਆ, ਸੰਘਾ ਸਾਹਿਬ ਆਪਾਂ ਮਿਲਣਾ ਆ, ਅੱਜ ਆ ਮਿਲਣਾ, ਅੱਜ ਆ ਸਮਾਂ ਲੱਗਾ। ਤੋ ਮੈਂ ਥੋੜ੍ਹਾ ਜਿਹਾ ਬਿਜ਼ੀ ਰਿਹਾ, ਕਿਸ ਤਰ੍ਹਾਂ ਮੇਲੇ ਚੱਲਦੇ, ਮੇਲਿਆਂ 'ਚ ਰਿਹਾ, ਠੀਕ ਹੈ ਨਾ। ਅੱਜ ਥੋੜ੍ਹਾ ਜਿਹਾ ਮੇਰਾ ਟਾਈਮ ਸੀ ਤੇ ਮੈਂ ਭਰਾ ਨੂੰ ਆਖਿਆ, ਮੈਂ ਚੱਲ ਆ ਜਾ ਯਾਰ, ਕਿੱਦਣ ਕਹੋ, ਕਿੱਦਣ ਕਹੋ, ਤੇਰੀ ਬ੍ਰਹਮਪੁਰਾ ਸਾਹਿਬ ਕਰਾਈਏ ਤੇਰੀ, ਹੈਂ। ਤੇ ਬਹੁਤ ਵਧੀਆ ਆ। ਇਸ ਤਰ੍ਹਾਂ ਹੀ ਸੱਭਿਆਚਾਰ ਨੂੰ ਲੋਕ ਪਿਆਰ ਕਰਦੇ ਰਹਿਣ, ਸ਼ੇਅਰ ਕਰਿਓ ਤੇ ਲਾਈਕ ਕਰਿਓ। ਤੇ ਕਭੀ ਨੀ ਭਾਊ, ਕਭੀ ਨੀ, ਪੈਂਟ ਪਾ ਕੇ ਲਾਈਕ ਨਹੀਂ ਕਰਨਾ, ਪਜਾਮਾ ਕੁੜਤਾ ਪਾ ਕੇ ਲਾਈਕ ਕਰਨਾ ਹੈ। ਚੇਤਾ ਨਾ ਭੁੱਲਿਓ। ਕਿੱਦਣ ਕਹੋ, ਕਿੱਦਣ ਕਹੋ, ਕਿੱਦਣ ਕਹੋ, ਉਦਣ ਕਹੋ, ਕਭੀ ਨੀ ਬਾਊ, ਕਭੀ ਨੀ। ਬਹੁਤ ਸੋਹਣਾ ਬਣਾਇਆ ਇਹਨੇ। ਅੱਜ ਮੈਂ ਦੇਖ ਕੇ ਸੱਭਿਆਚਾਰ ਇਹਨੇ ਆਪਣੇ ਮੋਟਰਸਾਈਕਲ ਤੇ ਫਿੱਟ ਕੀਤਾ ਘੇਰੇ ਘੇਰੇ, ਬਹੁਤ ਚੀਜ਼ਾਂ ਇਹਨੇ ਫਿੱਟ ਕੀਤੀਆਂ। ਖੂਹ ਚੋਂ ਪਾਣੀ ਚੱਲਦਾ ਹੁੰਦਾ ਇੱਕ ਸਮੇਂ ਤੇ, ਮੈਨੂੰ ਲੱਗਦਾ ਹੁਣੇ ਪਿੰਡਾਂ 'ਚ ਖੂਹ ਬੰਦ ਹੋ ਚੁੱਕੇ ਆ। ਖੂਹ ਬੰਦ ਕਰਕੇ ਲੋਕਾਂ ਨੇ ਆਪਣੀ ਖੇਤੀ ਬਣਾ ਲਈ, ਪੈਲੀਆਂ ਬਣਾ ਲਈ। ਆਹ ਚੀਜ਼ਾਂ ਨਹੀਂ ਚਾਹੀਦੀਆਂ। ਚੀਜ਼ਾਂ ਪੁਰਾਣੇ ਕਿਹੜੇ ਖੂਹ ਸੀ, ਉਹਨਾਂ ਨੂੰ ਚਲਾਉਣਾ ਚਾਹੀਦਾ ਸੀ। ਸੱਭਿਆਚਾਰ ਫੇਰ ਹੀ ਸਾਡਾ ਤਿਆਰ ਰਹਿੰਦਾ। ਸਾਡੇ ਆਉਣ ਵਾਲੇ ਬੱਚਿਆਂ ਨੂੰ ਪਤਾ, ਤਾਂ ਬੱਚਿਆਂ ਨੂੰ ਪਤਾ ਹੀ ਨਹੀਂ। ਹੁਣ ਬੱਚਿਆਂ ਨੂੰ ਇੱਕੋ ਚੀਜ਼ ਆ, ਬੱਚਿਆਂ ਨੂੰ ਫੋਨ ਚਲਾਉਣਾ ਚਾਹੀਦਾ ਆ। ਫੋਨ ਦੱਬੀ ਕਿੱਲੀ ਆਉਂਦੇ, ਚੀਕਾਂ ਮਰਾਉਂਦੇ ਫੋਨਾਂ ਦੀਆਂ, ਪਤਾ ਨਹੀਂ ਕੀ ਫੋਨ।
ਇਹ ਸਨ ਭਾਜੀ ਹੁਣੇ ਜਿਹੜੇ ਕਿ ਪਿੰਡ ਕਿਹੜਾ, ਕਿਹੜਾ ਪਿੰਡ ਦੱਸਿਆ ਜੀ?
ਪਿੰਡ ਬ੍ਰਹਮਪੁਰਾ ਭਾਈ, ਜ਼ਿਲ੍ਹਾ ਤਰਨਤਾਰਨ, ਨਾਮ ਪਵਨਦੀਪ ਸਿੰਘ।
ਪਵਨਦੀਪ ਭਾਜੀ ਜਿਹੜੇ ਕਿ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਦੇ ਨਾਲ ਸੰਬੰਧਿਤ ਨੇ, ਇਹਨਾਂ ਨੇ ਇਸ ਪੰਜਾਬੀ ਵਿਰਸਾ ਕਿਸ ਤਰ੍ਹਾਂ ਸਾਂਭ ਕੇ ਰੱਖਿਆ ਹੈ, ਪੂਰੀ ਜਾਣਕਾਰੀ ਦਿੱਤੀ। ਐਸੀਆਂ ਜਾਣਕਾਰੀਆਂ ਹੋਰ ਲੈਣ ਦੇ ਲਈ ਤੁਸੀਂ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਮੈਂ ਨਵਦੀਪ ਸਿੰਘ, ਕੈਮਰਾਮੈਨ ਹਰਮਿੰਦਰ ਸਿੰਘ, ਤਰਨਤਾਰਨ। ਧੰਨਵਾਦ।